ਅੱਜ ਤੀਹ ਮਈ ਨੂੰ ਹਰ ਸਾਲ ਦੀ ਤਰ੍ਹਾਂ ਆਪਣੇ ਇਸ ਸਮੁੱਚੇ ਇਲਾਕੇ ਦੀ, ਜਿਹਦੇ ਵਿੱਚ ਮਹਿਤਾ ਨਗਰ, ਮਹਿਤਾ ਚੌਂਕ ਔਰ ਮਹਿਤਾ ਸਰਕਲ, ਇਹ ਸਾਰਾ ਇਲਾਕਾ ਸ੍ਰੀ ਹਰਗੋਬਿੰਦਪੁਰ ਸਾਹਿਬ ਤੱਕ, ਬਟਾਲੇ ਤੱਕ, ਉਧਰੋਂ ਅੰਮ੍ਰਿਤਸਰ ਸਾਹਿਬ ਤੱਕ, ਜੰਡਿਆਲੇ ਤੱਕ, ਇਹ ਸਾਡਾ ਜਿੰਨਾ ਸਮੁੱਚਾ ਲੋਕਲ ਇਲਾਕਾ, ਇਸ ਇਲਾਕੇ ਦੇ ਜਿੰਨੇ ਪੰਚ ਸਰਪੰਚ ਸਾਹਿਬਾਨ, ਪਤਵੰਤੇ ਔਰ ਸਤਿਕਾਰਯੋਗ ਸ਼ਖਸੀਅਤਾਂ, ਸੰਤ ਮਹਾਂਪੁਰਖ ਔਰ ਜਿਨ੍ਹਾਂ ਸੰਗਤਾਂ ਨੇ ਇਹਨਾਂ ਸਮਾਗਮਾਂ ਦੇ ਵਿੱਚ ਡਿਊਟੀਆਂ ਲਈਆਂ ਹਨ ਸੇਵਾਵਾਂ ਦੀਆਂ, ਉਹਨਾਂ ਦੀ ਸਭ ਦੀ ਇੱਕ ਵਿਸ਼ਾਲ ਇਕੱਤਰਤਾ ਸਾਡੀ ਅੱਜ ਹੋਈ ਹੈ। ਇਹ ਮੀਟਿੰਗ ਹਰ ਸਾਲ ਹੀ ਹੁੰਦੀ ਹੈ। ਇਸ ਵਾਰੀ ਇਸ ਮੀਟਿੰਗ ਦੇ ਵਿੱਚ ਮੈਂ ਦੇਖਿਆ, ਤੁਸੀਂ ਵੀ ਵੇਖਿਆ, ਬਹੁਤ ਭਾਰੀ ਉਤਸ਼ਾਹ ਸੀ ਲੋਕਲ ਸੰਗਤਾਂ ਦੇ ਅੰਦਰ। ਤੋ ਸੰਗਤਾਂ ਨੂੰ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਲਿਆਉਣ ਲਈ ਬੱਸਾਂ ਦੇ, ਗੱਡੀਆਂ ਦੇ ਇੰਤਜ਼ਾਮ ਕੀਤੇ ਗਏ ਆ ਔਰ ਇੱਕ ਜੂਨ ਤੋਂ ਲੈ ਕੇ ਜੋ ਸ਼ਹੀਦੀ ਘੱਲੂਘਾਰਾ ਹਫ਼ਤਾ ਸ਼ੁਰੂ ਹੋ ਰਿਹਾ, ਹਰ ਸਾਲ ਕੇਵਲ ਇੱਥੇ ਲਗਾਤਾਰ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਹੀ ਕੇਵਲ ਇਸੇ ਸਥਾਨ ਤੇ ਸਾਰਾ ਘੱਲੂਘਾਰਾ ਹਫ਼ਤਾ ਸ਼ਹੀਦੀ ਸਪਤਾਹ ਮਨਾਇਆ ਜਾਂਦਾ ਔਰ ਇਹਨਾਂ ਦਿਨਾਂ ਵਿੱਚ ਇੱਕ ਜੂਨ ਤੋਂ ਸ਼ਹੀਦੀ ਸਮਾਗਮ ਪ੍ਰਾਰੰਭ ਹੋ ਜਾਂਦੇ ਆ ਔਰ ਛੇ ਜੂਨ ਨੂੰ ਜਾ ਕੇ ਇਹਨਾਂ ਸਮਾਗਮਾਂ ਦੀ ਮੁੱਖ ਰੂਪ ਵਿੱਚ ਸ਼ਾਮ ਨੂੰ ਸੰਪੂਰਨਤਾ ਹੁੰਦੀ ਹੈ। ਔਰ ਇਹਨਾਂ ਸਮਾਗਮਾਂ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਰਾਗੀ ਜਥੇ ਕੀਰਤਨ ਦੀ ਹਾਜ਼ਰੀ ਭਰਦੇ ਆ। ਛੇ ਜੂਨ ਨੂੰ ਸੰਤ ਮਹਾਂਪੁਰਖ, ਪੰਥਕ ਸ਼ਖਸੀਅਤਾਂ, ਸਿੰਘ ਸਾਹਿਬਾਨ, ਤਖਤਾਂ ਦੇ ਜਥੇਦਾਰ ਸਾਹਿਬਾਨ ਔਰ ਸਿੱਖ ਵਿਦਵਾਨ ਵੱਡੀ ਗਿਣਤੀ ਵਿੱਚ ਆ ਕੇ ਹਾਜ਼ਰੀ ਭਰਦੇ ਆ। ਔਰ ਅੱਜ ਦੀ ਵਿਸ਼ੇਸ਼ ਇਕੱਤਰਤਾ ਦੇ ਅੰਦਰ ਜਿੰਨੇ ਲੰਗਰ ਲਾਏ ਜਾਣੇ, ਉਹਨਾਂ ਦੇ ਇੰਤਜ਼ਾਮ ਉੱਤੇ ਵਿਚਾਰ ਕੀਤੀ ਗਈ ਹੈ। ਜਿੰਨੀਆਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਜਾਣੀਆਂ, ਉਹਨਾਂ ਦੀ ਵਿਚਾਰ ਕੀਤੀ ਗਈ ਹੈ। ਜੋ ਸੰਗਤਾਂ ਲਈ ਚਾਹ ਦਾ, ਗਰਮ ਜਲ ਦਾ ਇੰਤਜ਼ਾਮ ਕਰਨਾ, ਉਹਨਾਂ ਦੀ ਵਿਚਾਰ ਕੀਤੀ ਗਈ ਹੈ। ਗੱਡੀਆਂ ਦੀਆਂ ਪਾਰਕਿੰਗਾਂ ਕਿੱਥੇ ਕਿੱਥੇ ਲਾਉਣੀਆਂ, ਲਗਭਗ ਚਾਲੀ ਤੋਂ ਪੰਜਾਹ ਏਕੜ ਸਾਰਾ ਏਰੀਆ ਕਵਰ ਕਰਨ ਵਾਸਤੇ ਤਿਆਰੀ ਕੀਤੀ ਗਈ ਹੈ, ਕਿਉਂਕਿ ਗੱਡੀਆਂ ਦੀ ਪਾਰਕ ਲਈ ਬਹੁਤ ਵੱਡੀ ਥਾਂ ਦੀ ਲੋੜ ਹੁੰਦੀ ਹੈ, ਐਡਾ ਵੱਡਾ ਇਕੱਠ ਹੁੰਦਾ, ਇਸ ਲਈ ਚਾਲੀ ਤੋਂ ਪੰਜਾਹ ਏਕੜ ਗੱਡੀਆਂ ਦੀ ਪਾਰਕਿੰਗ ਵਾਸਤੇ ਹੀ ਉਹਨਾਂ ਨੂੰ ਅਵੇਲੇਬਲ ਕੀਤਾ ਗਿਆ, ਉਹਨਾਂ ਦੀ ਤਿਆਰੀ ਕਰਵਾਈ ਗਈ ਹੈ। ਲੰਗਰਾਂ ਲਈ ਥਾਂ ਵੱਖ-ਵੱਖ ਥਾਵਾਂ ਦੇ ਉੱਤੇ ਲੰਗਰਾਂ ਵਾਸਤੇ ਥਾਂ ਨਿਸ਼ਚਿਤ ਕੀਤੀ ਗਈ ਹੈ। ਇਸ ਕਰਕੇ ਵੱਡੀਆਂ ਤਿਆਰੀਆਂ ਲਈ ਮੀਟਿੰਗ ਕੀਤੀ ਗਈ ਹੈ, ਜੋ ਸੰਗਤਾਂ ਨੇ ਬੜੇ ਉਤਸ਼ਾਹ ਦੇ ਨਾਲ ਸਾਰੀਆਂ ਡਿਊਟੀਆਂ ਨੂੰ ਆਪਣੇ ਸਿਰ ਮੱਥੇ ਪ੍ਰਵਾਨ ਕਰਕੇ ਜ਼ਿੰਮੇਵਾਰੀ ਸਮਝਦਿਆਂ ਇਹਨਾਂ ਡਿਊਟੀਆਂ ਨੂੰ ਨਿਭਾਉਣ ਦਾ ਅੱਜ ਦੀ ਇਸ ਇਕੱਤਰਤਾ ਦੇ ਵਿੱਚ ਆਪਣਾ ਅਹਿਦ ਕੀਤਾ ਹੈ। ਸੋ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਭਾਈ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਇਹਨਾਂ ਸ਼ਹੀਦੀ ਸਮਾਗਮਾਂ ਵਿੱਚ ਪੰਜਾਬ ਦੇ ਕੋਨੇ-ਕੋਨੇ ਵਿੱਚੋਂ, ਵਿਦੇਸ਼ਾਂ ਵਿੱਚੋਂ, ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚੋਂ ਜਿੱਥੇ-ਜਿੱਥੇ ਵੀ ਕੋਈ ਸਿੱਖ ਬੈਠਾ, ਹੁੰਮ ਹੁਮਾ ਕੇ ਭਾਈ ਇਹਨਾਂ ਸਮਾਗਮਾਂ ਦੇ ਵਿੱਚ ਦਮਦਮੀ ਟਕਸਾਲ ਦੇ ਹੈੱਡਕੁਆਟਰ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ ਵਿਖੇ ਆਓ, ਹਾਜ਼ਰੀਆਂ ਭਰੋ। ਸ਼ਹੀਦਾਂ ਦੀ ਯਾਦ ਵਿੱਚ ਤਨ ਮਨ ਧਨ ਨਾਲ ਆਪਾਂ ਹਾਜ਼ਰੀ ਦੇ ਕੇ ਸ਼ਹੀਦਾਂ ਦੀਆਂ ਬਖਸ਼ਿਸ਼ਾਂ, ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਛੇ ਜੂਨ ਦਾ ਵੱਡਾ ਸਮਾਗਮ ਹੋਵੇਗਾ, ਉਹਦੇ ਵਿੱਚ ਵੀ ਸਾਰੇ ਪੰਜਾਬ ਚੋਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ।
ਬਾਬਾ ਜੀ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਅਨੁਮਾਨ ਲਗਾਇਆ ਜਾ ਰਿਹਾ ਜੀ ਇਸ ਵਾਰ ਜਿਹੜਾ?
ਦੇਖੋ, ਬੇਨਤੀ ਇਹ ਆ, ਅਨੁਮਾਨ ਤੋਂ ਤਾਂ ਪਰੇ ਦੀ ਗੱਲ ਹੀ ਹੈ। ਹਰ ਸਾਲ ਤੁਸੀਂ ਦੇਖ ਰਹੇ ਹੋ ਕਿੱਡਾ ਵੱਡਾ ਇਕੱਠ ਹੁੰਦਾ ਮੀਲਾਂ ਦੇ ਵਿੱਚ ਹੀ ਗੱਡੀਆਂ ਦੀਆਂ, ਜਦੋਂ ਗੱਡੀਆਂ ਆਉਂਦੀਆਂ, ਬੱਸਾਂ ਦੇ, ਗੱਡੀਆਂ ਦੇ ਬਹੁਤ ਵੱਡੇ ਜਾਮ ਲੱਗ ਜਾਂਦੇ ਹੈ। ਔਰ ਇੱਥੋਂ ਲੈ ਕੇ ਚੌਂਕ ਤੱਕ ਜਿਹੜਾ ਮੁੱਖ ਗੇਟ ਹੈ, ਉੱਥੋਂ ਪੈਦਲ ਸੰਗਤਾਂ ਲਗਭਗ ਸਵਾ ਕਿਲੋਮੀਟਰ ਦਾ ਰਸਤਾ ਇਹ, ਸਵਾ ਕਿਲੋਮੀਟਰ ਦਾ ਤਾਂ ਸਾਹਮਣੋਂ ਸੰਗਤ ਦਾ ਆਉਣ ਦਾ ਇਸ ਸੜਕ ਦੇ ਉੱਤੇ ਬਹੁਤ ਵੱਡਾ ਪੈਦਲ ਤੁਰ ਕੇ ਆਉਣ ਦਾ ਜਾਮ ਲੱਗਾ। ਇੱਧਰਲੇ ਸੱਜੇ ਪਾਸੇ ਥਾਣਾ, ਜਿੱਥੇ ਆਪਣਾ ਜਿਹੜੀ ਬਟਾਲੇ ਨੂੰ ਰੋਡ ਜਾਂਦੀ ਹੈ, ਬਾਬਾ ਬਕਾਲਾ ਸਾਹਿਬ ਬਟਾਲਾ ਰੋਡ, ਉਹਦੇ ਉੱਤੇ ਬਹੁਤ ਵੱਡਾ ਜਾਮ, ਇੱਧਰਲੇ ਰੋਡ ਦੇ ਉੱਤੇ ਬਹੁਤ ਵੱਡਾ ਜਾਮ।
ਜੀ
ਸੋ ਇਸ ਕਰਕੇ ਸੰਗਤਾਂ ਦਾ ਬਹੁਤ ਵੱਡਾ ਇਕੱਠ ਹੋਏਗਾ ਔਰ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ। ਇਸ ਲਈ ਸੰਗਤਾਂ ਦੇ ਉਤਸ਼ਾਹ ਦੇ ਵਿੱਚ ਬਹੁਤ ਭਾਰੀ ਸੰਗਤਾਂ ਦੇ ਅੰਦਰ ਇਸ ਸਮਾਗਮ ਲਈ ਜੋਸ਼ ਵੀ ਹੈ ਔਰ ਆਉਣ ਵਾਸਤੇ ਸੰਗਤਾਂ ਬਹੁਤ, ਆਮਦ ਸੰਗਤਾਂ ਦੀ ਬਹੁਤ ਵੱਡੇ ਇਕੱਠ ਦੇ ਰੂਪ ਵਿੱਚ ਹੋਈ।
ਬਾਬਾ ਜੀ, ਛੇ ਜੂਨ ਵਾਲੇ ਦਿਨ ਜਿਹੜਾ ਮੁੱਖ ਸ਼ਹੀਦੀ ਸਮਾਗਮ ਇੱਥੇ ਵੀ ਮਨਾਇਆ ਜਾਣਾ ਔਰ ਦਰਬਾਰ ਸਾਹਿਬ ਵੀ ਹੁੰਦਾ, ਫਿਰ ਤੁਹਾਡੀ ਹਾਜ਼ਰੀ ਜਿਹੜੀ ਉਹ ਕਿਸ ਤਰ੍ਹਾਂ ਦੀ ਰਹਿਣ ਵਾਲੀ ਆ?
ਦੇਖੋ, ਮੇਰੀ ਉੱਥੇ ਤਾਂ ਕੇਵਲ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸਮਾਗਮ ਹੁੰਦਾ, ਉਹ ਤਾਂ ਲਗਭਗ ਡੇਢ ਕੁ ਘੰਟੇ ਦਾ ਪ੍ਰੋਗਰਾਮ ਹੁੰਦਾ। ਉਹ ਉਹ ਤਾਂ ਦੋ ਸ਼ਬਦ ਕੀਰਤਨ ਔਰ ਅਰਦਾਸ, ਉਸ ਤੋਂ ਉਪਰੰਤ ਸਮਾਪਤੀ ਹੁੰਦੀ ਹੈ। ਉਹ ਉੱਥੇ ਮਹਾਂਪੁਰਖਾਂ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਵਿੱਚ ਹਰ ਸਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸ਼ਹੀਦੀ ਸਮਾਗਮ ਹੁੰਦਾ। ਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਸਿੱਖਾਂ ਦੇ ਮੁੱਖ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਇੱਕੋ ਇੱਕ ਇਹਨਾਂ ਸ਼ਹੀਦਾਂ ਦਾ ਸ਼ਹੀਦੀ ਸਮਾਗਮ ਮਨਾਇਆ ਜਾਂਦਾ। ਇਹ ਇੱਕ ਬਹੁਤ ਵੱਡੀ ਇਤਿਹਾਸਕ ਕੌਮ ਲਈ, ਦਮਦਮੀ ਟਕਸਾਲ ਲਈ ਬਹੁਤ ਵੱਡੀ ਪ੍ਰਾਪਤੀ ਹੈ। ਇਸ ਲਈ ਉਹ ਕੌਮ ਦਾ ਬਹੁਤ ਵੱਡਾ ਇਤਿਹਾਸਕ ਸਮਾਗਮ ਹੈ ਔਰ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੋਮਣੀ ਹੈ। ਪਰ ਉਸ ਤੋਂ ਬਾਅਦ ਜਿਹੜਾ ਵੱਡਾ ਸਮਾਗਮ ਹੈ, ਜਿੱਥੇ ਖੁੱਲ੍ਹ ਕੇ ਸ਼ਹੀਦਾਂ ਦੇ ਜੀਵਨ ਉੱਤੇ, ਇਤਿਹਾਸ ਉੱਤੇ ਵਿਚਾਰਾਂ ਹੁੰਦੀਆਂ ਔਰ ਇਹਨਾਂ ਸਮਾਗਮਾਂ ਦਾ ਜੋ ਪਰਪਜ਼ ਹੈ ਉਹ ਸੰਗਤਾਂ ਦੇ ਵਿੱਚ ਦੱਸਿਆ ਜਾਂਦਾ, ਉਹ ਵੱਡੀ ਪੱਧਰ ਤੇ ਇੱਥੇ ਹੀ ਮਨਾਇਆ ਜਾਂਦਾ।
ਬਾਬਾ ਜੀ, ਲੱਖਾਂ ਦੀ ਗਿਣਤੀ 'ਚ ਸੰਗਤ ਜਿਹੜੀ ਪੁਰਾਣੇ ਸਾਲਾਂ ਦੇ ਵਿੱਚ ਵੀ ਵੇਖਿਆ ਜਾਂਦਾ, ਔਰ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਵੀ ਜਿਹੜੇ ਆ ਉਹ ਵੀ ਕਾਫੀ ਸੋਹਣੇ ਹੋਣੇ ਚਾਹੀਦੇ ਆ, ਕਿਉਂਕਿ ਵੱਡੀ ਗਿਣਤੀ 'ਚ ਸੰਗਤ ਜੁੜਦੀ ਆ।
ਨਹੀਂ, ਉਹ ਵੀ ਦੇਖੋ, ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਸੁਰੱਖਿਆ ਦੇ, ਐਂਬੂਲੈਂਸਾਂ ਦੇ, ਡਾਕਟਰੀ ਟੀਮਾਂ ਦੇ ਸਾਰੇ ਇੰਤਜ਼ਾਮ, ਕਿਉਂਕਿ ਅਸੀਂ ਡੀਸੀ ਕੋਲੇ ਵੀ ਸਿੰਘ ਭੇਜੇ ਸੀ ਆਪਣਾ ਵਫਦ ਅੰਮ੍ਰਿਤਸਰ ਸਾਹਿਬ, ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਇਹ ਸਾਰੇ ਇੰਤਜ਼ਾਮ ਕਰਨੇ, ਉਹਨਾਂ ਦੇ ਧਿਆਨ 'ਚ ਉਹ ਉਹ ਡਿਊਟੀ ਪ੍ਰਸ਼ਾਸਨ ਆਪਣੀ ਨਿਭਾਵੇ। ਔਰ ਮੈਂ ਇਹ ਵੀ ਕਹਾਂਗਾ ਕਿ ਸਿਵਲ ਰੂਪ ਦੇ ਵਿੱਚ।
ਛੇ ਜੂਨ।